ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਫੋਨ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਅੱਜ ਦੀ ਵੀਡੀਓ 'ਚ ਦੋ ਪਸ਼ੂ ਵਿਖਾਉਣੇ ਆ, ਦੋਵੇਂ ਤੋਕੜ ਗੱਭਣ, ਚੈੱਕ ਪਾਸ। ਮੁੱਲ ਬਾਈ ਕਹਿੰਦਾ ਜਮਾਂ ਛੋਟੇ ਜਿਹੇ ਕਰਨੇ ਆ। ਬਾਈ ਨੇ ਇੰਨਾ ਹੀ ਕਿਹਾ ਮੈਨੂੰ, ਮੁੱਲ ਹਿੰਮਤ ਕੇ ਜਮਾਂ ਛੋਟੇ ਕਰਨੇ ਆ, ਬਾਕੀ ਪਤਾ ਮੈਨੂੰ ਨਹੀਂ ਕਿੰਨੇ ਕਰਨੇ ਆ, ਤੁਸੀਂ ਮੂੰਹੋਂ ਬਾਈ ਦੇ ਸੁਣ ਹੀ ਲੈਣੇ ਆ। ਇੱਕ ਡੱਬੀ ਵਹਿੜ ਤੋਕੜ ਗੱਭਣ ਚੈੱਕ ਪਾਸ ਤੇ ਇੱਕ ਮੋਹਰਾ ਨਸਲ ਦੀ Z-Black ਮੱਝ ਤੋਕੜ ਗੱਭਣ ਚੈੱਕ ਪਾਸ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਦੱਸ,
ਨਾਮ ਸ਼ਰਨਾ, ਪਿੰਡ ਲੰਗਿਆਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਫੋਨ ਨੰਬਰ ਦੱਸ ਦਿਓ।
ਨੜਿਨਵੇਂ ਅੱਠ ਪਚਾਸੀ ਅਠਾਹਠ ਇੱਕ ਸੌ ਅੱਠ।
ਕਿੰਨਵਾਂ ਸੂਆ?
ਇਹਦਾ ਬਾਈ ਦੂਜਾ ਸੂਆ ਸੂਣਾ।
ਦੂਜੇ ਸੂਏ ਹੁਣ ਸੂਣਾ ਇਹਨੇ।
ਹਾਂਜੀ ਹਾਂਜੀ, ਸੱਤਾਂ ਮਹੀਨਿਆਂ ਦੀ ਗੱਭਣ ਆ।
ਕਿੰਨ ਠੀਕ ਹੈ,
ਤੇ ਆਪਣਾ ਦੂਜਾ ਪਹਿਲੇ ਸੂਏ ਸੀਗਾ ਦਸ ਕਿਲੋ ਦੁੱਧ।
ਪਹਿਲੇ ਸੂਏ।
ਹਾਂ, ਥਾਂ ਥਾਂ ਹਾਂ ਕਰਾ ਦੂ ਬਾਅਦ।
ਥਣ ਪਾਸ ਕਰਾ ਦੂ, ਅਗਲਾ ਡਾਕਟਰ ਲੈ ਕੇ ਚੈੱਕ ਕਰਾ ਕੇ ਲੈ ਜੇ।
ਹਾਂ ਹਾਂ, ਚੈੱਕ ਕਰਾ ਕੇ ਆਪਦੀ ਬਈ ਲੈ ਜੇ।
ਕੱਢੀਏ ਬਾਹਰ ਨੂੰ। ਦੋਸਤੋ, ਸੱਤਾਂ ਮਹੀਨੇ ਦੀ ਗੱਭਣ ਆ, ਤੁਸੀਂ ਸੁਣ ਹੀ ਲਿਆ। ਜਿਹਦੇ ਪਸੰਦ ਆਊਗੀ ਅਗਲਾ ਆਪਦਾ ਡਾਕਟਰ ਨਾਲ ਲਿਆਵੇ, ਆਪਦੀ ਚੈੱਕ ਕਰਾ ਕੇ ਲੈ ਜੇ। ਦਸ ਕਿਲੋ ਦੁੱਧ ਬਾਈ ਦੱਸਦਾ ਕਿ ਪਹਿਲੇ ਸੂਏ ਤਾਜੀ ਸੂਈ ਨੇ ਦਿੱਤਾ, ਹੁਣ ਦੂਜੇ ਸੂਏ ਸੂਗੀ। ਵਜਨ ਵਜਨ ਬਹੁਤ ਹੈ, ਪਿੱਠ ਪੁੜਾ ਵੇਖ ਸਕਦੇ ਆ ਤੁਸੀਂ। ਮੋਹਰਾ ਨਸਲ ਦੀ Z-Black, ਪਹਿਲਾ ਸੂਆ, ਸੱਤਾਂ ਮਹੀਨਿਆਂ ਦੀ ਗੱਭਣ, ਚੈੱਕ ਪਾਸ। ਦੂਜੇ ਸੂਏ ਨੇ ਕਰਮ ਵਾਲੀ ਨੇ ਸੂਣਾ। ਪਹਿਲਾ ਸੂਆ ਝੋਟੀ ਆ, ਉੱਪਰੋਂ ਭਾਰੀ ਬਲੈਕ ਪੂਛ ਆਉਂਦੀ ਹੈ। ਮੇਰੇ ਹਿਸਾਬ ਨਾਲ ਚਿੱਟਾ ਵਾਲ ਇੱਕ ਅੱਧਾ ਵੀ ਨਹੀਂ ਹੋਣਾ, ਜੇ ਪੂਛ ਫੜ ਕੇ ਲੱਭ ਗਏ ਵਿੱਚੋਂ ਹੋ ਸਕਦਾ ਇੱਕ ਅੱਧਾ ਲੱਭ ਜੇ, ਪਰ ਦੂਰੋਂ ਤਾਂ ਵੇਖਣ ਨੂੰ ਲੱਗਦਾ ਕਿ ਜਮਾਂ ਹੀ Z-Black ਹੈ। ਥਣ ਸੋਹਣੇ ਆ, ਥਣ ਪਾਸ ਬਾਈ ਕਹਿੰਦਾ ਕਰਾ ਦੂਗੀ। ਮੁੱਠੀ ਵਾਲੇ ਹੱਥ ਦੀ ਚਵਾਈ ਵਾਲੇ ਥਣ ਆ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਹੈ। ਮੋਹਰਾ ਨਸਲ ਦੀ Z-Black ਤੋਕੜ ਗੱਭਣ ਚੈੱਕ ਪਾਸ। ਮੁੱਲ ਸ਼ਰ ਨੇ ਜਾਇਜ਼ ਜਿਹਾ ਲੈਣ ਦੇਣ ਵਾਲਾ, ਕੋਈ ਭਕਾਈ ਨਹੀਂ, ਉਹਨੇ ਲੈਣੇ ਵਿੱਚੋਂ ਛੋੜ ਕਰਨੀ ਗੱਲੀ।
ਸੱਠ ਹਜ਼ਾਰ ਦੀ ਦੇ ਦੇ।
ਸੱਠ ਹਜ਼ਾਰ ਸੱਠ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਆ, ਵਿੱਚੋਂ ਵੀਰ ਛੋੜ ਕਰ ਦੂਗਾ। ਝੋਟੀ ਚੰਗੀ ਆ, ਵਧੀਆ ਰੁੱਤ 'ਚ ਸੂਣਾ ਇਹਨੇ ਜਾ ਕੇ, ਉਦੋਂ ਪੂਰੀ ਤੇਜ਼ੀ ਹੋਣੀ ਹੈ ਜਦੋਂ ਇਹਨੇ ਸੂਣਾ ਜਾ ਕੇ। ਦੋ ਢਾਈ ਮਹੀਨੇ ਅਗਲਾ ਵਧੀਆ ਸੇਵਾ ਸੰਭਾਲ ਗੌਰ ਕੇਅਰ ਕਰ ਲੈਂਦਾ। ਜੇ ਕੋਈ ਭੈਣ ਭਰਾ ਤਿਆਰ ਕਰਕੇ ਵੀ ਸੇਲ ਕਰਦਾ, ਵਧੀਆ ਦੁੱਗਣੇ ਪੈਸੇ ਵਟਾ ਜੂ ਕਰਮਾਂ ਵਾਲੀ। ਦੋ ਨੰਬਰ ਤੇ ਆ ਜਾ ਨੰਬਰਦਾਰਾ।
ਦੋ ਨੰਬਰ ਦਾ ਬਾਈ ਹੈਗਾ ਦੂਜੇ ਸੂਏ ਗੱਭਣ ਆ ਇਹ, ਮੂੰਹ ਹੈਗੀ ਚਾਰ ਦੰਦ।
ਅੱਛਾ, ਚੌਗੀ।
ਹਾਂਜੀ ਹਾਂਜੀ।
ਕਿੰਨੇ ਚਿਰ ਦੀ ਗੱਭਣ ਆ?
ਇਹ ਇਹਨੂੰ ਪੰਜਵਾਂ ਮਹੀਨਾ ਲੱਗ ਗਿਆ ਬਾਰਾਂ ਤੋਂ।
ਬਾਰਾਂ ਤੋਂ ਪੰਜਵਾਂ ਲੱਗ ਗਿਆ, ਚਾਰਾਂ ਦੀ ਪੂਰੀ ਹੋ ਗਈ ਆ।
ਹਾਂਜੀ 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 ਹਾਂਜੀ।
ਅੱਜ ਪੰਦਰਾਂ ਅਗਸਤ ਹੈ। ਕਿੰਨਾ ਦੁੱਧ ਹੈ?
ਦੁੱਧ ਦੇ ਥੱਲੇ ਸੀਗਾ ਬਾਈ ਅੱਠ ਕਿਲੋ, ਤੇ ਇਹਨਾਂ ਕੋਲ ਉਥੋਂ ਫਾਰਮ ਚੋਂ ਲਈ ਸੀਗੀ, ਉੱਥੇ ਸੀਗੀ ਖੁੱਲੀ, ਆਪਣੇ ਕੋਲੇ ਆ ਕੇ ਘਟ ਗਈ ਇਹ।
ਹੂੰ ਹੂੰ ਹੂੰ
ਹੁਣ ਹੈਗਾ ਪੰਜ ਕਿਲੋ, ਸਾਢੇ ਪੰਜ ਕਿਲੋ ਦੁੱਧ।
ਦੋਵਾਂ ਵੇਲਿਆਂ ਦਾ।
ਹਾਂ, ਠੰਡੀ ਸੀਲ ਪੂਰੀ ਆ, ਭਾਵੇਂ ਦੋਨੇ ਪਾਸੇ ਬਹਿ ਕੇ ਬੰਦਾ ਚੋਈ ਜਾਵੇ।
ਠੀਕ ਹੈ, ਕੱਢੀਏ ਬਾਹਰ ਨੂੰ। ਦੋਸਤੋ, ਦੋ ਨੰਬਰ ਤੇ ਵੀਰ ਦੱਸਦਾ ਕਿ ਫਾਰਮ ਚੋਂ ਵੱਛੀ ਲਈ ਹੈ, ਪੰਜਵਾਂ ਮਹੀਨਾ ਇਹਨੂੰ ਸਟਾਰਟ ਹੋ ਗਿਆ ਬਾਰਾਂ ਤਰੀਕ ਤੋਂ। ਗੱਭਣ ਚੈੱਕ ਪਾਸ ਹੈ। ਪੰਜ ਕਿਲੋ ਦੁੱਧ ਆ। ਦੁੱਧ ਬਾਈ ਕਹਿੰਦਾ ਅੱਠ ਕਿਲੋ ਸੀ, ਆਪਣੇ ਘਰੇ ਆ ਕੇ ਬਾਈ ਕਹਿੰਦਾ ਨੇ ਉੱਪਰਾ ਜਿਹਾ ਕੀਤਾ, ਫਾਰਮ 'ਚ ਬਾਈ ਕਹਿੰਦਾ ਖੁੱਲੀ ਸੀ, ਰਹਿੰਦੀ ਸੀ ਤੇ ਆਪਾਂ ਬਾਈ ਕਹਿੰਦਾ ਸੰਗਲ ਪਾਤਾ ਆ ਕੇ। ਮੰਨ ਲਓ ਜਦ ਐ ਬੰਨਤੀ ਲਾ ਲਓ ਤਾਂ ਘਟਾ ਗਈ ਲਾ ਲਓ, ਜਾਂ ਉੱਪਰੇ ਥਾਂ ਆ ਕੇ ਕਈ ਵਾਰ ਪਸ਼ੂ ਬਗਾਨੇ ਥਾਂ ਵੀ ਆ ਕੇ ਦਿਹਾੜੀ ਡੰਗ ਕਰਦਾ।
ਆਹ ਰੰਦੀ ਤਾਂ ਜਾਂਦੀ ਆ ਨਾ ਹਜੇ, ਰੰਦੀ ਜੀ ਆ ਜੇ ਹੁਣ ਪੱਠੇ ਪੁੱਠੇ ਖਾਣ ਲੱਗੀ ਸਹੀ ਤਾਂ।
ਅੱਛਾ, ਬਾਈ ਕਹਿੰਦਾ ਹਜੇ ਰਮਦੀ ਵੀ ਆ, ਹੁਣ ਪੱਠੇ ਡੱਠੇ ਹਜੇ ਖਾਣ ਲੱਗੀ ਆ, ਦੁੱਧ ਤੇ ਆ ਜੂਗੀ। ਪੰਜ ਕਿਲੋ ਮੰਨ ਕੇ ਆਇਓ ਤੁਸੀਂ, ਪੰਜ ਕਿਲੋ ਤਿਆਰ ਹੈ।
ਪੰਜ ਕਿਲੋ ਤਿਆਰ।
ਦੋ ਟਾਈਮ, ਤਿੰਨ ਟਾਈਮ, ਚਾਰ ਟਾਈਮ, ਭਾਵੇਂ ਦਸ ਦਿਨ ਚੋ ਕੇ ਲੈ ਜਾਓ। ਥਣ ਬਹੁਤ ਚੰਗਾ, ਆਦੀ ਚਵਾਈ ਵਾਲਾ ਜਾਨ ਵਾਲਾ ਥਣ ਹੈ। ਮੂੰਹ ਤੋਂ ਚਾਰ ਦੰਦ ਹੈ, ਪਹਿਲਾ ਸੂਆ, ਪੰਜਵਾਂ ਮਹੀਨਾ ਨੂੰ ਸਟਾਰਟ ਹੋ ਗਿਆ। ਮੁੱਲ ਸ਼ਰ ਨੇ ਲੈਣ ਦੇਣ ਵਾਲਾ ਹੀ ਜਮਾਂ ਹੀ ਹੈ ਅਠੱਤੀ ਦੀ।
ਅਠੱਤੀ ਹਜ਼ਾਰ ਦੀ ਦੇ ਦਿਆਂਗੇ। ਅਠੱਤੀ ਦੀ। ਹਾਂਜੀ ਹਾਂਜੀ, ਦਿਆਂਗੇ, ਚੰਗੀ ਵੈੜ ਆ।
ਠੀਕ ਹੈ।
ਹਾਂ, ਚਾਰ ਦੰਦ ਦਾ ਮੂੰਹ ਪਤੰਦਰਾ, ਵਧੀਆ ਵੈੜ ਆ।
ਅੱਛਾ, ਨੰਬਰਦਾਰ ਕਹਿੰਦਾ ਚਾਰ ਦੰਦ ਵਧੀਆ ਵਹਿੜ ਹੈ, ਅਠੱਤੀ ਹਜ਼ਾਰ ਦੀ ਦੇ ਦੇਣੀ ਆ, ਦੋ ਘੱਟ ਚਾਲੀ ਇਹਦਾ ਮੁੱਲ ਹੈ।
ਹਾਂ।
ਪੰਜ ਕਿਲੋ ਦੁੱਧ ਹੈ। ਕੱਦ ਕਾਠ ਪੂਰਾ ਹੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ, ਵਜਨ ਵੁਜਨ ਵੀ ਚੰਗਾ, ਥਣ ਭਾਂਡੇ ਦੀ ਵੀ ਸਾਫ ਸੁਥਰੀ ਹੈ। ਪੰਜ ਕਿਲੋ ਦੁੱਧ ਅਗਲੇ ਦੇ ਬਾਈ ਕਹਿੰਦਾ ਫਾਰਮ ਚੋਂ ਆਪਾਂ ਅੱਠ ਕਿਲੋ ਚੋ ਕੇ ਲਿਆਂਦੀ ਆ, ਪਰ ਇਸ ਟਾਈਮ ਪੰਜ ਕਿਲੋ ਦੁੱਧ ਆ। ਇੱਕ ਨੰਬਰ ਆ, ਸੱਠ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਆ, ਵਿੱਚੋਂ ਕੋਈ ਥੋੜਾ ਘਣਾ ਮਾਨ ਤਾਨ ਹੋ ਜੂ। ਇਹ ਦੋ ਪਸ਼ੂ ਸੇਲ ਹੈ, ਦੋਵੇਂ ਵਧੀਆ ਨਾਗ ਹੈ। ਨਵਾਂ ਹਾਣ ਆ, ਪਹਿਲਾ ਪਹਿਲਾ ਸੂਆ, ਦੂਜੇ ਦੂਜੇ ਸੂਏ ਵਾਸਤੇ ਗੱਭਣ ਹੈ, ਵਾਧੇ ਵਾਲੇ ਨਾਗ ਆ। ਜੇ ਕੋਈ ਭੈਣ ਭਰਾ ਤਿਆਰ ਕਰਕੇ ਵੀ ਸੇਲ ਕਰਦਾ ਤਾਂ ਵੀ ਵਧੀਆ ਪੈਸੇ ਵਟਾ ਜਾਣਗੇ, ਤੇ ਜੇ ਕਿਸੇ ਭੈਣ ਭਰਾ ਨੇ ਘਰੇ ਦੁੱਧ ਨੂੰ ਹੀ ਲੈਣੇ ਆ, ਅੱਜ ਤੁਹਾਨੂੰ ਭਾਅ 'ਚ ਮਿਲ ਜਾਣਗੇ। ਤਿਆਰ ਹੋਈਆਂ ਦੁੱਗਣੇ ਪੈਸਿਆਂ ਦੀਆਂ, ਵੈੜ ਵੀ ਦੁੱਗਣੇ ਪੈਸਿਆਂ ਦੀ ਤੇ ਝੋਟੀ ਵੀ ਫੁੱਲੀ ਪੈਸਿਆਂ ਦੀ, ਕਿਉਂਕਿ ਵਧੀਆ ਰੁੱਤ 'ਚ ਸੂਣਾ, ਉਦੋਂ ਬਾਜ਼ਾਰ ਪੂਰਾ ਤੇਜ਼ ਹੋਣਾ। ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ, ਜਿਹੜੇ ਵੀ ਭੈਣ ਭਰਾ ਦੇ ਝੋਟੀ ਪਸੰਦ ਆਉਂਦੀ ਅਗਲਾ ਝੋਟੀ ਲੈ ਲੈ। ਜੇ ਕਿਸੇ ਨੇ ਵੈੜ ਲੈਣੀ ਹੈ, ਮੂੰਹ ਤੋਂ ਚਾਰ ਦੰਦ ਆ, ਪਹਿਲਾ ਸੂਆ, ਪੰਜਵਾਂ ਮਹੀਨਾ ਇਹਨੂੰ ਸਟਾਰਟ ਹੋ ਗਿਆ, ਗੱਭਣ ਚੈੱਕ ਪਾਸ ਆ। ਜੇ ਕੋਈ ਭੈਣ ਭਰਾ ਦੋਵੇਂ ਨਗ ਇਕੱਠੇ ਹੀ ਲੈ ਲੈਂਦਾ ਫੇਰ ਬਾਈ ਖੁੱਲਾ ਮਾਣ ਤਾਣ ਕਰ ਦੂਗਾ। ਬਾਕੀ ਫੋਨ ਨੰਬਰ ਸਕਰੀਨ ਤੇ ਹੈ, ਜੇ ਕਿਸੇ ਨੇ ਘਰੇ ਆਉਣਾ। ਐਡਰੈਸ ਦੂਰੀ ਵਾਰੀ ਦੱਸ ਦੇਣਾ, ਪਿੰਡ ਲੰਗਿਆਣਾ ਨਵਾਂ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।